ਉਹਨਾਂ ਨੇ ਇਨਕਾਰ ਕਰ ਦਿੱਤਾ ਆ। ਉਹਨਾਂ ਨੇ ਕਿਹਾ ਲੇਬਰ ਕੋਰਟ ਤੋਂ ਪੇ ਕਰਵਾ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਨਹੀਂ ਦੇ ਸਕਦਾ ਤੁਹਾਨੂੰ। PR ਨੂੰ ਲੈ ਕੇ ਕਿਹਾ ਗਿਆ ਕਿ ਜੇ ਤੁਸੀਂ ਮੇਰੇ ਲੇਬਰ ਕੋਰਟ 'ਤੇ ਜਾਓਗੇ, then ਮੈਂ ਤੁਹਾਨੂੰ ਬੈਕ ਫਾਇਰ ਕਰੂੰਗਾ ਅਤੇ ਤੁਹਾਡੀ PR ਤੱਕ ਵੀ ਕੈਂਸਲ ਕੀਤੀ ਜਾਏਗੀ।
ਪਹਿਲਾਂ ਤੱਕ ਲਾਈਕ ਉਹ ਫਾਲਸ ਪ੍ਰੋਮਿਸਿਸ ਕਰ ਰਹੇ ਸੀਗੇ ਵੀ ਸਾਨੂੰ ਪੇ ਦਊਗੇ ਔਰ ਕੋਈ ਵੀ ਐਕਸ਼ਨ ਲੈਣ ਤੋਂ ਸਾਨੂੰ ਮਨਾ ਕੀਤਾ ਗਿਆ ਸੀ। ਹੁਣ ਬਹੁਤ ਜ਼ਿਆਦਾ ਸਟਰਗਲ ਹੋ ਰਹੀ ਹੈ। ਤੁਹਾਨੂੰ ਕੈਨੇਡਾ ਦੀ ਮਹਿੰਗਾਈ ਬਾਰੇ ਵੀ ਪਤਾ ਹੀ ਆ। ਸੋ ਸਾਨੂੰ ਲਾਈਕ ਹੋਰਾਂ ਫਰੈਂਡਾਂ ਤੋਂ ਫੜ ਫੜ ਕੇ ਪੈਸੇ ਆਪਣੇ ਰੈਂਟ ਔਰ ਗਰੋਸਰੀ ਦਾ ਬਹੁਤ ਔਖਾ ਹੀ ਚੱਲ ਰਿਹਾ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, Winnipeg 'ਚ ਇੱਕ ਬਹੁਤ ਹੀ ਮੁੱਦਾ ਇਸ ਵੇਲੇ ਭਖਿਆ ਹੋਇਆ, ਜਿਹੜਾ ਕਿ ਇੱਕ ਰੈਸਟੋਰੈਂਟ ਓਨਰ ਤੇ ਵੇਜ ਥੈਫਟ ਦੇ ਇਲਜ਼ਾਮ ਲੱਗ ਰਹੇ ਨੇ। ਪਹਿਲਾਂ ਵੀਡੀਓ ਦੇਖੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਮੈਟਰ ਚੱਲ ਰਿਹਾ ਆ ਵੇਜਿਸ ਨਾ ਦੇਣ ਕਰਕੇ। ਐਕਚੁਅਲੀ ਮੈਂ ਬਹੁਤ ਪੁਰਾਣੀ ਉੱਥੇ ਵਰਕਰ ਹੈਗੀ ਸੀ। ਰੀਸੈਂਟ ਮੈਂ ਕੰਮ ਛੱਡਿਆ ਹੈ ਕਿਉਂਕਿ ਉਹ ਬਿਲਕੁਲ ਵੀ ਸੈਲਰੀ ਨਹੀਂ ਦੇ ਰਹੇ ਔਰ ਮੇਰੀ April ਤੋਂ ਲੈ ਕੇ ਸੈਲਰੀ ਰੁਕੀ ਹੋਈ ਆ। ਪਹਿਲਾਂ ਤੱਕ ਲਾਈਕ ਉਹ ਫਾਲਸ ਪ੍ਰੋਮਿਸਿਸ ਕਰ ਰਹੇ ਸੀਗੇ ਵੀ ਸਾਨੂੰ ਪੇ ਦਊਗੇ ਔਰ ਕੋਈ ਵੀ ਐਕਸ਼ਨ ਲੈਣ ਤੋਂ ਸਾਨੂੰ ਮਨਾ ਕੀਤਾ ਗਿਆ ਸੀ। ਬਟ ਰੀਸੈਂਟ ਸਾਡੇ ਨਾਲ ਦੀਆਂ ਕੁਝ ਕੁੜੀਆਂ ਲਾਈਕ ਉਹਨਾਂ ਨੇ ਉੱਥੇ ਵਿਜ਼ਿਟ ਕੀਤਾ ਤਾਂ ਉਹਨਾਂ ਨੇ ਬਹੁਤ ਡਿਮੀਨ ਔਰ ਬਹੁਤ ਡਿਸਰਿਸਪੈਕਟ ਕਰਕੇ ਗੱਲ ਕਰਦੇ ਆ ਔਰ ਉਹਨਾਂ ਨੇ ਕਿਹਾ ਵੀ ਉਹ ਨਹੀਂ ਦੇ ਰਹੇ ਹੈਗੇ, ਵੀ ਉਹਨਾਂ ਨੇ ਹੁਣ ਬਿਲਕੁਲ ਹੀ ਇਨਕਾਰ ਹੀ ਕਰਤਾ ਹੈ ਦੇਣ ਨੂੰ। ਤਾਂ ਪਰ ਹਾਲੇ ਵੀ ਅਸੀਂ ਚਾਹੁੰਦੇ ਹਾਂ ਵੀ ਪੀਸਫੁਲੀ ਬਹਿ ਕੇ ਉਹਨਾਂ ਨਾਲ ਮੀਟਿੰਗ ਕੀਤੀ ਜਾਵੇ ਔਰ ਆਹ ਮੈਟਰ ਜਿੰਨੀ ਛੇਤੀ ਹੋ ਸਕਦਾ ਹੈ ਇਹਨੂੰ ਸੋਲਵ ਕਰੀਏ ਔਰ ਪੀਸਫੁਲੀ ਆਪਾਂ ਉਹਨਾਂ ਨਾਲ ਗੱਲ ਕਰਨ ਲਈ ਟਰਾਈ ਵੀ ਕਰ ਰਹੇ ਹਾਂ।
ਕਿੰਨੀ ਪੇਮੈਂਟ ਹੈ ਜੀ ਤੁਹਾਡੀ? ਕਦੋਂ ਦੀ ਸੈਲਰੀ ਤੁਹਾਨੂੰ ਨਹੀਂ ਮਿਲੀ?
ਐਕਚੁਅਲੀ ਮੈਨੂੰ April ਤੋਂ ਲੈ ਕੇ ਸੈਲਰੀ ਨਹੀਂ ਮਿਲੀ ਹੈਗੀ। ਮੈਂ ਅਗਸਤ ਤੱਕ ਕੰਮ ਕੀਤਾ ਆ। ਸੋ ਮੇਰੇ 8 ਚੈੱਕ ਬਣਦੇ ਆ। ਸੋ ਲਾਈਕ ਜੇ ਮੈਂ ਅਰਾਊਂਡ ਵੀ ਲਾਵਾਂ ਤਾਂ 15,000 ਦੇ ਅਰਾਊਂਡ ਮੇਰੇ ਬਣਦੇ ਆ।
ਤੇ ਤੁਹਾਨੂੰ ਜਦੋਂ ਤੁਸੀਂ ਪੇ ਦੀ ਡਿਮਾਂਡ ਕਰਦੇ ਹੋ, ਤੁਸੀਂ 8 ਪੇ ਚੈੱਕ ਆ ਤੁਹਾਡੇ ਪੈਂਡਿੰਗ, ਤੇ ਤੁਹਾਨੂੰ ਕੀ ਕਿਹਾ ਜਾਂਦਾ?
ਲਾਈਕ ਉਹ ਹਮੇਸ਼ਾ ਹੀ ਲਾਰੇ ਲਾਉਂਦੇ ਰਹੇ ਆ ਵੀ ਕੋਈ ਨਹੀਂ, 2 ਵੀਕਾਂ 'ਚ ਦੇ ਦਾਂਗੇ, ਅਗਲੇ ਮਹੀਨੇ ਤੱਕ ਕਰ ਦਿੰਦੇ ਆ, ਬਟ ਹਾਲੇ ਤੱਕ ਇੱਕ ਵੀ ਚੈੱਕ ਨਹੀਂ ਲੱਗਿਆ ਹੈਗਾ ਉਹਨਾਂ 'ਚੋਂ।
ਕੋਈ ਪਾਰਸ਼ਲ ਪੇਮੈਂਟ ਕੁਛ ਨਹੀਂ ਦਿੱਤਾ ਉਹਨਾਂ ਨੇ ਜਾਂ ਕੋਈ ਚੈੱਕ ਦਿੱਤਾ ਹੋਵੇ ਇਸ ਤਰ੍ਹਾਂ ਦਾ ਕੁਛ?
ਨਹੀਂ, ਬਿਲਕੁਲ ਵੀ ਨਹੀਂ। ਐਕਚੁਅਲੀ April ਤੋਂ ਲੈ ਕੇ ਸਾਨੂੰ $1 ਤੱਕ ਨਹੀਂ ਪੇ ਕੀਤਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਇੰਟਰਨੈਟ 'ਤੇ ਵੇਜ ਦੇ ਰਿਗਾਰਡਿੰਗ ਚੱਲ ਰਿਹਾ ਹੈ। ਸੋ ਆਪਾਂ ਲਾਈਕ ਉੱਥੇ ਮੋਰ ਦੈਨ 4 ਇਅਰਸ ਤੋਂ ਕੰਮ ਕਰ ਰਹੇ ਹਾਂ। ਸੋ ਮੇਰੀ ਪੇ ਪੈਂਡਿੰਗ ਹੈ from May, June, July and then October, November, December. But ਜਦੋਂ ਆਪਾਂ ਉਹਨਾਂ ਨੂੰ ਕਨਫਰੰਟ ਕੀਤਾ, ਬੜੇ ਹੀ ਰਿਕੁਐਸਟ ਕੀਤੀ ਕਿ ਅਸੀਂ ਇੰਡੀਆ ਜਾ ਰਹੇ ਹਾਂ, ਸਾਡੀ ਪੇ ਸਾਨੂੰ ਦੇ ਦਿੱਤੀ ਜਾਵੇ, ਚਾਹੇ ਹਾਫ ਪੇਮੈਂਟ ਕਰ ਦਿਓ, ਬਾਕੀ ਦੀ ਸਾਨੂੰ ਅੱਗੇ ਪੇਮੈਂਟਸ ਲਾਈਕ ਇੰਸਟਾਲਮੈਂਟਸ ਦੇ ਵਿੱਚ ਪੇ ਕਰ ਦਿੱਤਾ ਜਾਵੇ। ਬਟ ਉਹਨਾਂ ਨੇ ਇਨਕਾਰ ਕਰ ਦਿੱਤਾ ਆ। ਉਹਨਾਂ ਨੇ ਕਿਹਾ ਲੇਬਰ ਕੋਰਟ ਤੋਂ ਪੇ ਕਰਵਾ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਨਹੀਂ ਦੇ ਸਕਦਾ ਤੁਹਾਨੂੰ।
ਤੇ ਤੁਹਾਡੀ ਟੋਟਲ 4 ਮਹੀਨੇ ਦੀ ਤੁਹਾਡੀ ਪੇ ਆ, ਤੁਸੀਂ ਇੱਕ ਮੰਥ ਵਿੱਚੋਂ ਮਿਸ ਕੀਤਾ ਜਾਂ ਉਹ ਤੁਸੀਂ ਕੰਮ ਹੀ ਨਹੀਂ ਕੀਤਾ ਉੱਥੇ?
ਨਹੀਂ, ਮੇਰੀ ਲਾਈਕ ਐਂਡ ਆਫ ਨਹੀਂ, ਵਿੱਚ ਵਾਲੀ ਸਾਨੂੰ ਪੇਮੈਂਟ ਲਾਈਕ ਜਿਹੜੇ ਪਾਰਟਨਰ ਸੀਗੇ, ਉਹਨਾਂ ਦਾ ਡਿਸਪਿਊਟ ਚੱਲ ਰਿਹਾ ਸੀਗਾ। ਸੋ ਮੈਨੂੰ ਅਗਸਤ ਤੋਂ ਸੈਪਟੈਂਬਰ ਦੀ ਪੇ ਕਲੀਅਰ ਆ। So like 20 May, June and end of the July ਰਹਿੰਦੀ ਹੈ, then 5 October ਤੋਂ ਦਸੰਬਰ 18 ਤੱਕ ਮੇਰੀ ਪੇ ਪੈਂਡਿੰਗ ਹੈ।
ਤੇ ਤੁਹਾਨੂੰ ਵੀ ਸੇਮ ਹੀ ਐਕਸਕਿਊਜ਼ ਦਿੱਤੇ ਜਾ ਰਹੇ ਆ ਕਿ ਪੇਮੈਂਟ ਦੇ ਦਾਂਗੇ ਜਾਂ ਕੀ?
ਹਾਂਜੀ, ਮੈਨੂੰ ਇੱਦਾਂ ਕਿਹਾ ਸੀ, ਮੈਂ ਇੰਡੀਆ ਜਾ ਰਹੀ ਹਾਂ। ਉਹਨਾਂ ਨੇ ਮੈਨੂੰ ਪਹਿਲਾਂ ਕਿਹਾ ਵੀ ਮੈਂ ਤੁਹਾਨੂੰ ਪੂਰੀ ਪੇਮੈਂਟ ਕਰ ਦੂੰਗਾ, ਬਟ ਜਦੋਂ ਲਾਈਕ ਸਟਾਰਟਿੰਗ ਆਫ ਦਸੰਬਰ ਉਹਨਾਂ ਨੇ ਮੈਨੂੰ ਕਿਹਾ ਮੈਂ ਹਾਫ ਪੇਮੈਂਟ ਕਰ ਦੂੰਗਾ ਤੁਹਾਨੂੰ ਅਤੇ ਹਾਫ ਤੁਹਾਡੀ ਜਦੋਂ ਤੁਸੀਂ ਇੰਡੀਆ ਚਲੇ ਜਾਓਗੇ ਉਦੋਂ ਤੁਹਾਨੂੰ ਥੋੜ੍ਹੀ ਥੋੜ੍ਹੀ ਕਰਕੇ ਮੈਂ ਤੁਹਾਨੂੰ ਦੇ ਦੂੰਗਾ। ਬਟ ਜਦੋਂ 19 ਦਸੰਬਰ ਨੂੰ ਅਸੀਂ ਸਾਰੇ ਉੱਥੇ ਗਏ ਕਿ ਸਾਡੀ ਪੇਮੈਂਟ ਸਾਨੂੰ ਕਿੱਦਾਂ ਪੇ ਕਰੋਗੇ, then ਉਹਨਾਂ ਦਾ ਬੜਾ ਹੀ ਰੂਡ ਬਿਹੇਵੀਅਰ ਸੀਗਾ। ਉਹਨਾਂ ਨੇ ਕਿਹਾ ਮੈਂ ਪੇ ਨਹੀਂ ਕਰਨੀ, ਫਿਰ ਤੁਸੀਂ ਲੇਬਰ ਕੋਰਟ ਤੋਂ ਲੈ ਸਕਦੇ ਹੋ, ਮੈਂ ਪੇ ਨਹੀਂ ਕਰਨਾ।
ਓਕੇ, ਤੇ ਤੁਹਾਨੂੰ ਕੁਝ ਹੋਰ ਥ੍ਰੈਟਸ ਵੀ ਉਹਨਾਂ ਨੇ ਦਿੱਤੇ ਜਾਂ ਕਿਸੇ ਤਰ੍ਹਾਂ ਦੇ EMPLOYMENT ਨਾਲ ਰਿਲੇਟਡ ਜਾਂ ਕੁਝ?
ਹਾਂਜੀ, PR ਨੂੰ ਲੈ ਕੇ ਕਿਹਾ ਗਿਆ ਕਿ ਜੇ ਤੁਸੀਂ ਮੇਰੇ ਲੇਬਰ ਕੋਰਟ 'ਤੇ ਜਾਓਗੇ, then ਮੈਂ ਤੁਹਾਨੂੰ ਬੈਕ ਫਾਇਰ ਕਰੂੰਗਾ ਅਤੇ ਤੁਹਾਡੀ PR ਤੱਕ ਵੀ ਕੈਂਸਲ ਕੀਤੀ ਜਾਏਗੀ।
ਪਿਛਲੇ 4 ਸਾਲ ਤੋਂ ਕੰਮ ਕਰ ਰਹੀ ਹਾਂ। ਉੱਥੋਂ ਦੇ ਓਨਰ ਵੱਲੋਂ ਸਾਨੂੰ ਪਿਛਲੇ 4 ਮਹੀਨਿਆਂ ਤੋਂ ਫਾਲਸ ਪ੍ਰੋਮਿਸ ਕੀਤੇ ਜਾ ਰਹੇ ਨੇ ਕਿ ਤੁਸੀਂ ਮੈਨੂੰ ਪਲੀਜ਼ ਸਪੋਰਟ ਕਰੋ, ਮੈਨੂੰ ਥੋੜ੍ਹਾ ਸਮਝੋ, ਮੈਂ ਤੁਹਾਨੂੰ ਜਲਦੀ ਹੀ ਪੇ ਕਰਾਂਗਾ। ਬਟ ਉਹਨਾਂ ਵੱਲੋਂ ਸਾਨੂੰ ਕੁਝ ਵੀ ਪੇ ਨਹੀਂ ਹੋ ਰਿਹਾ। ਮੇਰੀ ਪੇ ਆਲਮੋਸਟ 6 ਮੰਥ ਦੀ ਖੜ੍ਹੀ ਆ ਉਹਨਾਂ ਵੱਲ ਅਤੇ ਜਦ ਮੈਂ ਉਹਨਾਂ ਨੂੰ ਫੋਨ ਮੈਸੇਜ ਕਰਦੀ ਹਾਂ, ਉਹਨਾਂ ਵੱਲੋਂ ਕੁਝ ਵੀ ਰਿਪਲਾਈ ਨਹੀਂ ਆਉਂਦਾ, ਫੋਨ ਬੈਕ ਕਾਲ ਨਹੀਂ ਕਰਦੇ। ਜੇ ਉਹਨਾਂ ਨੂੰ ਮਿਲਦੇ ਆ ਤਾਂ ਉਹ ਅੱਗੋਂ ਬਹੁਤ ਹੀ ਡਿਸਰਿਸਪੈਕਟਫੁਲ ਵੇ ਨਾਲ ਮਿਲਦੇ ਆ।
ਟੋਟਲ ਕਿੰਨੇ ਪੈਂਡਿੰਗ ਨੇ ਤੁਹਾਡੀ ਪੇਮੈਂਟ?
ਮੇਰੀ 12-13 ਹਜ਼ਾਰ ਆ ਅਰਾਊਂਡ। ਹਾਂਜੀ।
12-13 ਹਜ਼ਾਰ। ਤੁਹਾਡੀ ਕਿੰਨੀ ਪੈਂਡਿੰਗ ਸੀਗੀ?
ਮੇਰੀ ਵੀ 12,000 ਦੇ ਅਰਾਊਂਡ ਹੈ।
12। ਤੇ ਤੁਹਾਡੀ ਰਫਲੀ 15
ਹਾਂਜੀ।
ਹਾਂਜੀ, 12-15 ਹਜ਼ਾਰ ਹੈਗੀ ਆ।
ਦੇ ਕਰੀਬ ਕਹਿ ਲਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਾਸਟ 3 ਈਅਰ ਕੰਮ ਕਰ ਰਹੀ ਹਾਂ, ਬਟ ਲਾਸਟ ਫਿਊ ਮੰਥਸ ਤੋਂ, ਅਰਾਊਂਡ 4 ਮੰਥਸ ਤੋਂ ਮੇਰੀ ਪੇ ਪੈਂਡਿੰਗ ਆ। ਆਪਾਂ ਓਨਰ ਨੂੰ ਬਹੁਤ ਵਾਰੀ ਪੁੱਛਿਆ ਲਾਈਕ ਪੇ the, but ਜਦੋਂ ਵੀ ਆਪਾਂ ਉਹਨਾਂ ਨੂੰ ਕੋਈ ਮੈਸੇਜ ਕਰਦੇ ਹਾਂ ਤਾਂ ਅੱਗੋਂ ਕੋਈ ਰਿਪਲਾਈ ਨਹੀਂ ਕਰਦੇ। ਕਦੇ ਵੀ ਉਹਨਾਂ ਨੇ ਬੈਕ ਕਾਲ ਨਹੀਂ ਕੀਤੀ, ਕੋਈ ਰਿਪਲਾਈ ਨਹੀਂ ਕਰਦੇ ਕਿੱਦਾਂ ਪੇ ਕਰਨੀ ਆ। ਤਾਂ ਕਰਕੇ ਅਸੀਂ ਹੁਣ ਇੰਟਰਨੈਟ 'ਤੇ ਜਿਹੜਾ ਇਸ਼ੂ ਚੱਲ ਰਿਹਾ ਉਹਦੇ ਰਿਗਾਰਡਿੰਗ।
ਤੁਹਾਡੀ ਕਿੰਨੀ ਪੇਮੈਂਟ ਪੈਂਡਿੰਗ ਹੈ ਜੀ?
ਹਾਂਜੀ, ਮੇਰੀ ਲਾਸਟ 4 ਮੰਥਸ ਦੀ ਪੇ ਪੈਂਡਿੰਗ ਆ।
4 ਮੰਥਸ ਤੋਂ ਤਕਰੀਬਨ ਤੁਹਾਡੇ ਸਾਰਿਆਂ ਦੇ ਪਿਛਲੇ 4 ਕੁ ਮਹੀਨੇ ਤੋਂ ਹੀ ਪੈਸੇ ਰਹਿ ਰਹੇ ਨੇ।
ਹਾਂਜੀ।
ਹਾਂਜੀ, ਐਂਡ ਉਹ ਕਹਿ ਰਹੇ ਕਿ ਜੇ ਤੁਸੀਂ ਲੇਬਰ ਕੋਰਟ ਜਾਓਗੇ ਤਾਂ ਮੈਂ ਟਾਈਮ ਗੇਨ ਕਰੂੰਗਾ, ਮੈਂ ਕੁਛ ਵੀ ਪੇ ਨਹੀਂ ਕਰੂੰਗਾ। ਲਾਈਕ ਤੁਹਾਨੂੰ ਸਾਲ 2 ਸਾਲ ਤੱਕ ਤੁਹਾਨੂੰ ਕੁਛ ਵੀ ਨਹੀਂ ਮਿਲੂਗਾ ਜੇ ਤੁਸੀਂ ਲੇਬਰ ਕੋਰਟ ਜਾਓਗੇ ਤਾਂ।
ਐਂਡ ਆਫਟਰ that like 2 ਸਾਲ ਬਾਅਦ ਜੇ ਮੈਨੂੰ ਪੇ ਕਰਨਾ ਵੀ ਪੈ ਗਿਆ ਤਾਂ it's okay.
Actually ਅਸੀਂ ਚਾਹੁੰਦੇ ਹਾਂ ਵੀ ਅਸੀਂ ਲਾਈਕ ਮਿਲ ਬਹਿ ਕੇ ਗੱਲ ਕਰ ਲਈਏ ਔਰ ਵੀ ਜਿੱਦਾਂ ਵੀ ਆ ਪੀਸਫੁਲੀ ਜੇ ਨਿਬੜਦਾ ਹੈ ਤਾਂ ਉਹ ਸਭ ਤੋਂ ਬੈਟਰ ਆ, ਕਿਉਂਕਿ ਪਤਾ ਆ ਸਾਰਿਆਂ ਨੂੰ ਹੀ ਸਟਰਗਲ ਆ।
ਤਾਂ ਸੋਲਵ ਹੋ ਜੇ। ਹਾਂਜੀ। ਸਾਨੂੰ ਉਹਨਾਂ ਨਾਲ ਪਰਸਨਲੀ, ਹਾਂਜੀ।
ਸਾਨੂੰ ਹੁਣ ਬਹੁਤ ਜ਼ਿਆਦਾ ਸਟਰਗਲ ਹੋ ਰਹੀ ਆ। ਤੁਹਾਨੂੰ ਕੈਨੇਡਾ ਦੀ ਮਹਿੰਗਾਈ ਬਾਰੇ ਵੀ ਪਤਾ ਹੀ ਆ। ਸੋ ਸਾਨੂੰ ਲਾਈਕ ਹੋਰਾਂ ਫਰੈਂਡਾਂ ਤੋਂ ਫੜ ਫੜ ਕੇ ਪੈਸੇ ਆਪਣੇ ਰੈਂਟ ਔਰ ਗਰੋਸਰੀ ਦਾ ਬਹੁਤ ਔਖਾ ਹੀ ਚੱਲ ਰਿਹਾ ਆ, ਜਿਹਦੇ ਕਰਕੇ ਹੁਣ ਬਿਲਕੁਲ ਹੀ।
ਸੋ ਅਲਟੀਮੇਟਲੀ ਤੁਸੀਂ ਐਕਸਪੈਕਟ ਕਰਦੇ ਹੋ ਕਿ ਤੁਹਾਡਾ ਮੈਟਰ ਸੌਰਟ ਆਊਟ ਹੋ ਜਾਏ ਤਾਂ ਤੁਹਾਨੂੰ ਪੇ ਦਿੱਤੀ ਜਾਵੇ।
ਹਾਂਜੀ।
ਹਾਂਜੀ।
ਤੁਹਾਡੇ ਕੋਲ ਇਹ ਸਾਰਾ ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਬੜੇ ਗੰਭੀਰ ਐਲੀਗੇਸ਼ਨਸ ਨੇ ਕਿ ਤੁਹਾਡੇ ਕੋਲ ਇਹਨਾਂ ਦੇ ਪ੍ਰੂਫ ਹੈਗੇ ਨੇ ਵੀ ਤੁਸੀਂ ਉੱਥੇ ਕੰਮ ਕੀਤਾ,
ਹਾਂਜੀ।
ਹਾਂਜੀ।
ਜਾਂ ਕੱਲ ਨੂੰ ਉਹ ਡਿਨਾਈ ਕਰਦੇ ਨੇ ਵੀ ਕਿਸੇ ਤਰ੍ਹਾਂ ਨਾਲ ਤੁਸੀਂ ਆਪਣੇ ਵੱਲੋਂ ਸੇਫ ਸਾਈਡ ਲੈ ਕੇ ਚੱਲ ਰਹੇ ਹੋ?
ਹਾਂਜੀ, ਸੋ ਜਿਹੜਾ ਲਾਈਕ ਆਪਣਾ ਪੁਰਾਣਾ ਆ ਮਈ, ਜੂਨ, ਜੁਲਾਈ, ਉਹਦੇ ਸਾਨੂੰ ਚੈੱਕ ਇਸ਼ੂ ਹੋਏ ਹੋਏ ਨੇ, ਸਾਡੇ ਕੋਲ ਚੈੱਕ ਪਏ ਨੇ। ਐਂਡ ਜਿਹੜਾ ਲਾਈਕ ਅਕਤੂਬਰ, ਨਵੰਬਰ, ਦਸੰਬਰ ਦਾ ਟਾਈਮਿੰਗ ਹੈ, ਉਹ ਸਾਡੇ ਕੋਲ ਸਕੈਜੂਲ ਪਿਆ ਉਹਦਾ ਸਾਰਾ।
ਹੁਣ ਦੋਸਤੋ, ਵੀਡੀਓ 'ਚ ਤੁਸੀਂ ਦੇਖ ਲਿਆ ਹੋਣਾ ਵੀ ਇਹ ਜਿਹੜੇ EMPLOYEES ਨੇ ਜਾਂ ਇਹਨਾਂ ਦਾ ਇਹ ਕਹਿਣਾ ਆ ਕਿ 4-4 ਮਹੀਨੇ ਤੋਂ ਇਹਨਾਂ ਨੂੰ ਤਨਖਾਹ ਨਹੀਂ ਮਿਲੀ।
ਤੇ ਜਦੋਂ ਵੀ ਇਹ ਆਪਣੇ ਓਨਰ ਨਾਲ ਗੱਲ ਕਰਨ ਜਾਂਦੇ ਸੀ ਜਾਂ ਕੋਈ ਮੈਸੇਜ ਕਰਦੇ ਸੀ, ਜਾਂ ਤਾਂ ਇਹਨਾਂ ਨੂੰ ਇਗਨੋਰ ਕੀਤਾ ਜਾਂਦਾ ਸੀ ਜਾਂ ਤੋੜ ਕੇ ਜਵਾਬ ਦੇ ਦਿੱਤਾ ਜਾਂਦਾ ਸੀ ਕਿ ਮੈਂ ਪੈਸੇ ਨਹੀਂ ਦੇਣੇ, ਤੁਸੀਂ ਜਾ ਕੇ ਲੇਬਰ ਕੋਰਟ 'ਚੋਂ ਲੈ ਲਓ। ਕਾਫੀ ਲੰਬਾ ਸਮਾਂ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਕੁੜੀਆਂ ਨੇ ਜਿਹੜੀ ਇਸੂ ਮੈਨੀਟੋਬਾ ਸੰਸਥਾ ਆ, ਜਿਹੜੀ ਕਿ ਸਟੂਡੈਂਟਸ ਤੇ ਵਰਕਰ ਦੀ ਸਪੋਰਟ ਕਰਦੀ ਆ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਵੱਲੋਂ ਫਿਰ ਓਨਰ ਨੂੰ ਅਪਰੋਚ ਕੀਤੀ ਗਈ ਕਿ ਇਹਨਾਂ ਦਾ ਮਸਲਾ ਜਿਹੜਾ ਆ ਮਿਲ ਬੈਠ ਕੇ ਸੁਲਝਾਇਆ ਜਾਵੇ ਤਾਂ ਇਹਨਾਂ ਦੇ ਜੋ ਬਣਦੇ ਪੈਸੇ ਆ ਉਹ ਦਿੱਤੇ ਜਾਣ। ਦੋਸਤੋ, ਹੁਣ ਸੁਣਨ 'ਚ ਇਹ ਆਇਆ ਕਿ ਇਹਨਾਂ ਦੀ ਇੱਕ ਮੀਟਿੰਗ EMPLOYER ਦੇ ਨਾਲ ਹੋ ਚੁੱਕੀ ਆ ਤੇ ਉਸ ਦੇ ਵਿੱਚ EMPLOYER ਵੱਲੋਂ ਇਹਨਾਂ ਨੂੰ ਪ੍ਰੋਮਿਸ ਕੀਤਾ ਗਿਆ ਭਾਈਚਾਰੇ ਦੀ ਮੌਜੂਦਗੀ ਦੇ ਵਿੱਚ ਕਿ ਇਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਜਿਹੜੇ ਆ ਉਹ ਜਲਦ ਹੀ ਦੇ ਦਿੱਤੇ ਜਾਣਗੇ ਤੇ ਬਾਕੀ ਕੁਝ ਸਮਾਂ ਉਹਨਾਂ ਨੇ ਜ਼ਰੂਰ ਮੰਗਿਆ ਆ। ਦੋਵਾਂ ਧਿਰਾਂ ਨੇ ਆਪਸ 'ਚ ਸਮਝੌਤਾ ਕਰ ਲਿਆ ਆ। ਪਰ ਹੁਣ ਅੱਗੇ ਦੇਖਦੇ ਆ ਕਿ ਇਹ ਜਿਹੜਾ ਪ੍ਰੋਮਿਸ ਆ ਇਹ ਪਿਛਲੇ ਵਾਅਦਿਆਂ ਦੀ ਤਰ੍ਹਾਂ ਇੱਕ ਫੇਕ ਪ੍ਰੋਮਿਸ ਨਿਕਲਦਾ ਆ ਜਾਂ ਇਹਦੇ ਵਿੱਚੋਂ ਕੁਝ ਅੱਗੇ ਨਿਕਲ ਕੇ ਆਂਦਾ, ਇਹ ਮਸਲਾ ਹੱਲ ਹੁੰਦਾ।